ਉਹ ਖਾਸਮਾ, ਹੁਣ ਤੂੰ ਐ ਕਰ, ਤੂੰ ਵਗ ਜਾ ਅੰਦਰ, ਕਿਤੇ ਤੇਰੀ ਕੁੜਤੀ ਚੱਕ ਦੇ ਮੈਂ ਸਾਲੇ ਚ। ਉਹ ਕੀ ਹੋ ਗਿਆ ਖਸਮਾ ਤੈਨੂੰ, ਐ ਕਿਉਂ ਹੱਸੀ ਜਾਂਦਾ ਹੈ? ਹੋ ਛੱਡ।
ਕੱਪੜੇ ਧੋਤੇ ਹੋਏ ਪਾ ਲਵੇ, ਇੰਨੇ ਪਏ ਨੇ ਆ ਪਾਉਣੀਆਂ ਨਹੀਂ ਆਹੀ ਆ ਸੜੀ ਹੋਈ।
ਹੂੰ ਉਹ ਇੱਕ ਗੱਲ ਹੈ, ਭਾਬੀ ਦੀ ਚੁੰਨੀ ਵੀ ਬਹੁਤ ਸੋਹਣੀ ਹੈ।
ਕਿਵੇਂ ਬੈਠੀ ਆ?
ਅੱਕੀ ਬੈਠੀ ਆ।
ਕੀ ਹੋ ਗਿਆ ਤੈਨੂੰ ਹੁਣ?
ਮੈਂ ਤੁਹਾਨੂੰ ਕਿੰਨੀ ਵਾਰੀ ਪਹਿਲਾਂ ਵੀ ਕਿਹਾ ਕਿ ਆਪਦੇ ਭਾਈ ਨੂੰ ਟਿਕਾ ਲਓ, ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦਾ ਹੈਗਾ।
ਉਹ ਕਿੱਥੇ ਵਿਚਾਰਾ ਭੋਲਾ ਪੰਛੀ ਆ, ਉਹ ਕਿਹੜੀਆਂ ਹਰਕਤਾਂ ਕਰਦਾ ਯਾਰ।
ਇੱਕ ਤੁਸੀਂ ਇੱਕ ਮੰਮੀ, ਦੋਨਾਂ ਕੋਲ ਇੱਕੋ ਗੱਲ ਆ ਗਈ, ਭੋਲਾ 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 ਕੋਈ ਨਹੀਂ ਹੈਗਾ ਉਹ, ਇਹੋ ਜਿਹੀ ਹਰਕਤਾਂ ਭੋਲੇ ਨਹੀਂ ਕਰਦੇ ਹੁੰਦੇ।
ਉਹ ਸ਼ਹਿਰੀ, ਉਹਨੂੰ ਪਤਾ ਨਹੀਂ ਦੁਨੀਆਦਾਰੀ ਦਾ।
ਉਹਨੂੰ ਨਾ ਸਾਰਾ ਕੁਝ ਪਤਾ ਗਾ ਕਿ ਕਿਵੇਂ ਆ ਕੇ ਰਸੋਈ 'ਚ ਹਰਕਤਾਂ ਕਰਨੀਆਂ ਨੇ, ਕਿਵੇਂ ਰੋਟੀ ਫੜਨ ਦੇ ਬਹਾਨੇ ਬਾਹਾਂ ਫੜਨੀਆਂ ਨੇ।
ਉਹ ਫਿਰ ਕੀ ਹੋ ਗਿਆ ਜੇ ਤੇਰੀਆਂ ਐ ਕੀ ਬਾਂਹ ਬਾਂਹ ਫੜਨ ਨੂੰ ਕੀ ਤੇਰਾ ਕੀ ਹੋ ਗਿਆ ਫਿਰ? ਕੱਸ ਗਈ ਤੂੰ?
ਹਾਏ ਰੱਬਾ, ਕਿਹੜੇ ਬੰਦੇ ਨਾਲ ਮੱਥਾ ਮਾਰੇ, ਮਾੜੀ ਗੱਲ ਆ ਇਹ।
ਉਹ ਤੇਰੇ ਜਵਾਕਾਂ ਵਰਗਾ ਹੈ, ਤੇਰੇ ਭਾਈਆਂ ਵਰਗਾ ਹੈ, ਤੇਰੇ ਕਿਉਂ ਨਹੀਂ ਬੁੱਥ 'ਚ ਅਕਲ ਵੜਦੀ?
ਬੁੱਥ 'ਚ ਤਾਂ ਤੁਹਾਡੇ ਨਹੀਂ ਪੈਂਦਾ ਕੁਛ। ਜੇ ਤੁਸੀਂ ਸੁਣੋ ਨਾ ਮੇਰੀ ਗੱਲ ਤਾਂ ਤੁਹਾਨੂੰ ਵੀ ਪਤਾ ਲੱਗੇ ਕਿ ਮਾੜੀਆਂ ਹਰਕਤਾਂ ਨੇ।
ਓਏ ਕੋਈ ਮਾੜੀਆਂ ਨਹੀਂ, ਜੇ ਐਡਾ ਚ- ਸਹੀ ਹੁੰਦਾ ਨਾ ਉਹਦਾ ਵਿਆਹ ਹੋ ਜਾਂਦਾ।
ਮੰਮੀ ਕਹਿੰਦੀ ਸੀ ਵਿਆਹ ਕਰ ਦਾਂਗੇ ਉਹਦਾ, ਆ ਬੰਨੇ ਹੱਥ ਕਰ ਦੋ ਵਿਆਹ ਉਹਦਾ, ਮੇਰਾ ਖਹਿੜਾ ਛੁੱਟ ਜੂ ਉਹ ਤੋਂ।
ਓਏ ਭੋਲਾ ਪੰਛੀ ਹੈ ਵਿਚਾਰਾ, ਫਸ ਕੇ ਰਹਿ ਜਾਊਗਾ, ਕੋਈ ਵੇਚ ਵੱਟ ਕੇ ਸਾਰਾ ਕੁਝ ਖਾ ਜਾਊਗੀ।
ਹੁਣ ਫਿਰ ਮੈਂ ਕੀ ਕਰਾਂ?
ਕੁਛ ਨਹੀਂ ਹੁੰਦਾ ਤੈਨੂੰ, ਕੁਛ ਨਹੀਂ ਕਹਿੰਦਾ ਉਹ, ਤੂੰ ਦਿਮਾਗ ਤੇ ਜ਼ੋਰ ਨਾ ਪਾਇਆ ਕਰ ਬਹੁਤਾ।
ਰਸੋਈ 'ਚ ਆ ਕੇ ਨਾ ਜਦੋਂ ਚੁੰਨੀ ਫੜਦਾ ਮੇਰੀ ਭਾਬੀ ਤਾਂ ਮੈਨੂੰ ਸੋਹਣੀ ਵਾਲੀ ਲੱਗਦੀ ਨਾ, ਬੋਲੇ ਨੂੰ ਇਹ ਗੱਲਾਂ ਦਾ ਕੀ ਪਤਾ? ਤੇ ਉਹਨੂੰ ਇਹ ਕੀ ਪਤਾ ਵੀ ਜੇ ਮੈਂ ਫੋਨ ਤੇ ਗੱਲਾਂ ਕਰਦੀ ਹਾਂ ਤਾਂ ਕਿਸੇ ਗਲਤੀ ਕਰਦੀ ਆਂਗੀ। ਜਦ ਦੇਖੋ ਸਾਰਾ ਦਿਨ ਮਗਰ ਮਗਰ ਫਿਰੀ ਜਾਊਗਾ ਮੇਰੇ।
ਕੋਈ ਨਾ, ਦਿਮਾਗ ਤੇ ਲੋਡ ਨਾ ਪਾਇਆ ਕਰ ਸ਼ਹਿਰੀ, ਐਡੀ ਕੋਈ ਗੱਲ ਨਹੀਂ ਹੈਗੀ ਜਿੱਡੀ ਤੂੰ ਬਣਾਉਣੀ ਹੈ।
ਗੱਲਾਂ ਨਾ ਇਹ ਬਹੁਤ ਵੱਡੀਆਂ ਨੇ, ਸਮਝ ਲਓ।
ਬਹਿ ਜਾ ਬੀਬੀ।
ਕੀ ਬਹਿ ਜਾ ਪੁੱਤ, ਇਹ ਤਾਂ ਨਾ ਜਵਾਕ ਦੇ ਮਗਰ ਪਈ ਪਈ ਹੈਗੀ, ਇਹਨੂੰ ਮਾੜਾ ਮੋਟਾ ਸਮਝਾ ਲਾ। ਜੇ ਇਹ ਚ- ਲੱਸਣ ਰਹੇ ਨਾ, ਮੈਂ ਇੱਥੋਂ ਨਹੀਂ ਇਹ ਚੱਲਿਆ ਜਾਂਦਾ ਜਿਹੜਾ ਕੁਛ ਇਹ ਕਰਦੀ ਆ।
ਉਹ ਕੋਈ ਨਹੀਂ ਲੱਛਣ ਕਰਦੀ ਮੰਮੀ, ਥੋੜਾ ਮੋਟਾ ਹੀ ਕੋਈ ਗੱਲ ਹੋਈ ਹੋਣੀ, ਇਹਨੇ ਕਿਹਾ ਹੈ ਮੈਨੂੰ।
ਜਿਹੇ ਜਿਹੀਆਂ ਤੁਹਾਡੀਆਂ ਗੱਲਾਂ ਨੇ, ਗੱਲਾਂ ਮੈਂ ਵੀ ਨਹੀਂ ਝੱਲਦੀ, ਮੈਂ ਤਾਂ ਆਪਦਾ ਉਹਦਾ ਸਮਾਨ ਚੱਕ ਕੇ ਪੇਕੇ ਤੁਰ ਜੂ।
ਹਾਂ, ਇਹੀ ਡਰਾਬੇ ਨੇਗੇ, ਪੇਕੇ ਤੁਰ ਜੂੰਗੀ। ਭਾਈ ਤੂੰ ਨਾ ਪੇਕੀ ਜਾਈ, ਮੈਂ ਹੀ ਆਪਦੇ ਜਵਾਕ ਨੂੰ ਲੈ ਕੇ ਅੱਡ ਹੋ ਜੂੰਗੀ।
ਨਾ ਹੋ ਜਾਓ ਅੱਡ ਫਿਰ, ਮੈਨੂੰ ਤਾਂ ਸਗੋਂ ਵਧੀਆ ਹੀ ਆ, ਨਾਲੇ ਤੁਹਾਨੂੰ ਪਤਾ ਲੱਗੂਗਾ ਕਿ ਕਿਵੇਂ ਰੋਟੀਆਂ ਪਕਾਈ ਦੀਆਂ ਨੇ, ਕਿਵੇਂ ਘਰ ਦੇ ਕੰਮ ਕਰੀ।
ਉਹ ਮੰਮੀ ਕਿਹੜੀਆਂ ਅੱਡ ਵਾਲੀਆਂ ਗੱਲਾਂ ਲੈ ਕੇ ਬਹਿ ਗਈ, ਉਹੀ ਗੱਲਾਂ ਤੇਰੀਆਂ। ਛੋਟਾ ਜਿਹਾ ਪਰਿਵਾਰ ਆ ਆਪਣਾ, ਬਸ ਜਾਂਦੇ ਹੋ।
ਬੇ ਪੁੱਤ, ਮੈਂ ਇਹੋ ਜਿਹਾ ਕੀ ਕਹਿਤਾ? ਤੂੰ ਤਾਂ ਮੈਨੂੰ ਕਹਿ ਦੇਣਾਗਾ ਭਲਾ ਉਹਦੀਆਂ ਦੋ ਰੋਟੀਆਂ ਨੇ, ਹੋਰ ਤਾਂ ਨਹੀਂ ਕੁਛ।
ਉਹ ਫਿਰ ਕਹਿ ਤਾ ਮਾਂ ਮੈਨੂੰ, ਹੋਰ ਕੀ ਇਹਦੇ ਮੈਂ ਡਾਂਗ ਮਾਰਾਂ ਸਿਰ 'ਚ?
ਰੋਟੀਆਂ ਦੇ ਕੰਮ ਨੂੰ ਤਾਂ ਰੋਟੀਆਂ ਦੇ ਕੰਮ ਨੂੰ ਤਾਂ ਮੈਂ ਕਦੇ ਜਵਾਬ ਹੀ ਨਹੀਂ ਦਿੱਤਾ, ਜਿਹੜੀਆਂ ਹਰਕਤਾਂ ਕਰਦਾ ਉਹਦੇ ਤੇ ਗੁੱਸਾ ਆਉਂਦਾ ਮੈਨੂੰ, ਉਹ ਸਮਝਾ ਲਓ ਉਹਨੂੰ।
ਦੋ ਰੋਟੀਆਂ ਦੇਣੀਆਂ ਔਖੀਆਂ ਨੇ ਸਾਨੂੰ। ਲੈ ਦੇਖ ਲੈ ਪੁੱਤ, ਕਿਹੋ ਜਿਹੇ ਦੂਸਣ ਲਾਉਂਦੀ ਹੈ ਜਵਾਕ ਤੇ।
ਚੱਲ ਕੋਈ ਨਾ ਸ਼ੈਰੀ, ਤੂੰ ਵੀ ਸਮਝਾਇਆ ਕਰ ਮਨ ਨੂੰ, ਜਵਾਕ ਹੈ ਹੁਣ ਉਹ, ਬੱਚਾ ਹੈ, ਉਹਨੂੰ ਕਿੱਥੇ ਪਤਾ ਹੈ।
ਉਹ ਨਾ ਹੁਣ ਬੱਚਾ ਨਹੀਂ ਰਿਹਾ, ਮਾੜਾ ਮੋਟਾ ਨਾ ਉਹਦੇ ਤੇ ਧਿਆਨ ਦੇ ਲੋ, ਨਹੀਂ ਅੱਗੇ ਪਛਤਾਓਗੇ ਫਿਰ ਦੋਵੇਂ ਜਣੇ।
ਓਏ ਓਏ ਵੱਡਾ ਜ਼ਰੂਰ ਹੋ ਗਿਆ, ਉਹਦੀ ਅਕਲ ਉਹੀ ਪੰਜ ਚਾਰ ਸਾਲ ਦੇ ਜਵਾਕਾਂ ਲਈ ਹੈ।
ਆ ਦੇਖ ਲੈ ਪੁੱਤ, ਐਂ ਕਰਦੀ ਐ ਤਾਂ।
ਮਾਂ
ਦੱਸ ਉਹਨੂੰ ਮੈਂ ਕਿੱਧਰ ਕੱਢਦਾ?
ਮੈਂ ਤੈਨੂੰ ਇਹ ਗੱਲ ਕਹਿਣਾ, ਉਹਦਾ ਤਾਂ ਚੱਲ ਵਿਚਾਰਾ ਭੋਲਾ ਹੈ, ਮੇਰਾ ਘਰ ਬਸਿਆ ਰਹਿਣ ਦਿੰਦੇ, ਮੇਰਾ ਘਰ ਉੱਜੜ ਜੂ।
ਅੱਛਾ, ਇਹਦਾ ਦੋਸੀ ਵੀ ਹਜੇ ਮੈਨੂੰ ਦੁ- ਉਹ ਕਰਦਾ ਹੈ ਵੀ ਮੈਂ ਤੇਰਾ ਘਰ ਉਜਾੜਦੀ ਆ।
ਇਹ ਆਪਣੇ ਐਡੇ ਕਿਤੇ ਨਹੀਂ ਪੱਟੇ ਹੈਗੇ ਜ਼ਮੀਨ ਦੇ ਵੀ ਆਪਣਾ ਕੋਈ ਦੂਰੀ ਵਾਰ ਮਕਲਾਬਾ ਹੋ ਜਾਊਗਾ। ਤੂੰ ਲੈ- ਤੂੰ ਬਣਾ ਦਿਆ ਕਰ ਉਹਦੇ ਵਾਸਤੇ ਦੋ ਗੁੱਲੀਆਂ।
ਭਾਈ ਫਿਰ ਆਪਦਾ ਅੱਡ ਹੋ ਜਾ, ਮੈਂ ਹੀ ਬਣਾ ਦਿਆ ਕਰੂੰ ਦੋ ਗੁੱਲੀਆਂ, ਤੈਨੂੰ ਮੈਂ ਦੱਸਾਂ।
ਤੂੰ ਤਾਂ ਮੇਰੇ ਤੇ ਚੜ ਜਾਂਦੀ ਆ ਕੇ ਭੈਣਾ, ਮੇਰੇ ਤੇ ਜਿਹੜਾ ਆਉਂਦਾ ਉਹੀ ਚੜ ਜਾਂਦਾ ਹੈ। ਹੁਣ ਆ ਵੀ ਤੂੰ ਦੋ ਰੋਟੀਆਂ ਤੂੰ ਨਹੀਂ ਬਣਾ ਸਕਦੀ?
ਪਤਾ ਨਹੀਂ ਕੌਣ ਮੱਥੇ ਲੱਗਿਆ ਸੀ ਸਵੇਰੇ, ਟਾਈਮ ਵੀ ਇੰਨਾ ਹੋ ਗਿਆ, ਨਾਲੇ ਕੰਮ ਵੀ ਨਹੀਂ ਬਣਿਆ।
ਹਾਏ ਓਏ ਭਰਜਾਈ, ਸਤਿ ਸ੍ਰੀ ਅਕਾਲ।
ਕੰਮ ਆ ਕੋਈ?
ਜੇ ਕੰਮ ਹੈ ਤਾਂ ਹੀ ਖੜ ਗਿਆ ਮਾਲਕੋ, ਬਿਨਾਂ ਕੰਮ ਤੋਂ ਭਲਾ ਕੌਣ ਖੜਦਾ ਦੱਸ ਹੈ?
ਕੀ ਕੰਮ ਆ?
ਕੰਮ ਆਹੀ ਕਿ ਸਤਿ ਸ੍ਰੀ ਅਕਾਲ ਕਹਿੰਦੇ ਆ।
ਮੈਂ ਨਹੀਂ ਬੁਲਾਉਣੀ ਤੈਨੂੰ। ਸਤਿ ਸ਼੍ਰੀ ਅਕਾਲ ਦਾ ਜਵਾਬ ਕਿਉਂ ਦਵਾਂ ਤੇਰੀ ਦਾ?
ਸਤਿ ਸ੍ਰੀ ਅਕਾਲ ਦਾ ਜਵਾਬ ਤਾਂ ਭਰਜਾਈ ਇੱਕ ਦਿਨ ਦੇਣਾ ਪੈਣਾ ਹੈ।
ਕਿਉਂ ਦੇਣਾ ਪੈਣਾ?
ਪਸੰਦ ਹੈ ਤੂੰ ਮੈਨੂੰ।
ਕੀ ਸ਼ਰਮ ਤਾਂ ਨਹੀਂ ਆਉਂਦੀ ਹੈਗੀ ਤੈਨੂੰ? ਭਰਜਾਈ ਲੱਗਦੀ ਆ ਤੇਰੀ ਮੈਂ।
ਉਹ ਦੇਖ ਭਰਜਾਈ, ਭਰਜਾਈ ਨੂੰ ਹੀ ਪਸੰਦ ਕਰਦਾ ਮੈਂ, ਬਾਹਰਲੀ ਨੂੰ ਥੋੜ੍ਹਾ ਕਰੂੰਗਾ।
ਸ਼ਰਮ ਤਾਂ ਨਹੀਂ ਆਉਂਦੀ ਜਮਾ ਵੀ ਤੈਨੂੰ ਬਕਵਾਸ ਕਰਦੇ ਨੂੰ?
ਹਾਏ ਓਏ, ਇਹ ਯਾਦ ਰਹੂ ਮੈਨੂੰ।
ਯਾਦ ਰੱਖੀ, ਕਿਉਂਕਿ ਜਿਹੇ ਜਿਹੇ ਤੇਰੀਆਂ ਹਰਕਤਾਂ ਨੇ ਨਾ, ਤੇਰੇ ਹੋਰ ਪੈਣਗੇ ਜੇ ਮੈਂ ਘੇਰਾਂ ਘਰੇ ਦੱਸਤਾ।
ਮੈਂ ਤਾਂ ਕਹਿੰਦਾ ਮੈਨੂੰ ਢਾਲ ਹੈ, ਇਹ ਮਾਰਨ ਦੀ ਕੀ ਜ਼ਰੂਰਤ ਹੈ? ਨਾਲੇ ਘਰੇ ਕਿਹਨੂੰ ਦੱਸੇਗੀ? ਇੱਕ ਸਾਲਾ ਬੌਲਾ ਹੈ, ਦੂਜਾ ਸਿੱਧਰ ਹੈ।
ਤੂੰ ਇਹ ਗੱਲਾਂ ਤੋਂ ਕੀ ਲੈਣਾਗਾ? ਨਾਲੇ ਉਹ ਮੇਰੇ ਲਈ ਕੀ ਕਰ ਸਕਦੇ ਨੇ ਨਾ ਮੈਨੂੰ ਚੰਗੀ ਤਰ੍ਹਾਂ ਪਤਾ, ਤੇ ਤੇਰੇ ਜਿਹੇ ਨਾਲ ਕਿਵੇਂ ਨਿਬੜਨਾ ਇਹ ਵੀ ਅਸੀਂ ਜਾਣਦੇ ਹਾਂ।
ਦੇਖ ਭਰਜਾਈ, ਮੈਂ ਤਾਂ ਤੈਨੂੰ ਇੱਕ ਸਲਾਹ ਦਿੰਦਾ, ਛੋਟਾ ਜਿਹਾ ਮਸ਼ਵਰਾ ਹੈ, ਮੰਨਣਾ ਨਾ ਮੰਨਣਾ ਮਾਲਕੋ ਤੁਹਾਡੀ ਮਰਜ਼ੀ ਹੈ। ਉਹਨਾਂ ਬੌਲਿਆਂ ਕਮਲਿਆਂ ਨਾਲ ਮੱਥਾ ਮਾਰੀ ਜਾਨੀ ਹੈ, ਮੇਰੀ ਵੀ ਸੁਣ ਲੈ ਕਦੇ।
ਤੂੰ ਨਾ ਉਹਨਾਂ ਨਾਲੋਂ ਵੀ ਸਿੱਧਰਾ, ਤੇਰੀ ਕੀ ਸੁਣਾ।
ਓਏ ਗੋਆ ਲੈ ਚਲੂੰ, ਚਾਚੇ ਕਹਿੰਦੇ ਕਸ਼ਤੀ ਪਾਈ ਹੋਈ ਆ ਉੱਥੇ, ਉਹਦੇ 'ਚ ਹੂੰਟੇ ਦਬਾ ਦੂੰ। ਇੱਕ ਲੈਣ ਦੀ ਸਲਾਹ ਚੱਲ ਰਹੀ ਹੈ, ਉਹ ਫਰੀ ਆ ਸਾਰਾ ਕੁਝ।
ਕਿੱਧਰ ਜਾਂਦੇ ਹੁਣ?
ਮੇਰਾ ਬਾਗਲ ਚ ਜਾ ਕੇ ਆਉਣਾ ਮੈਂ ਵਾਲੇ ਚ। ਉਹ ਕੀ ਹੋ ਗਿਆ ਖਸਮ ਤੈਨੂੰ, ਐ ਕਿਉਂ ਹੱਸੀ ਜਾਂਦਾ ਹੈ? ਹੋ ਛੱਡ।
ਲੈ ਦੇਖ ਲੈ, ਉਵੇਂ ਵਿਚਾਰੇ ਨੂੰ ਕਦੇ ਕਹਿੰਦੇ ਮੇਰੀ ਬਾਂਹ ਫੜ ਲਈ, ਕਦੇ ਮੇਰਾ ਹੱਥ ਫੜ ਲਿਆ। ਆਹ ਦੇਖ ਲੈ ਲੈ।
ਉਹ ਜਾਣ ਕੇ ਕਰਦਾ ਲੱਛਣ ਇਹਦੇ, ਆ ਲੱਛਣਾਂ ਤੇ ਨਾ ਜਾਇਆ ਕਰ।
ਬਈ ਬਈ ਇਹ ਤੇਰੀ ਬੜੀ ਸੋਹਣੀ ਹੈ ਟੀ-ਸ਼ਰਟ, ਮੈਨੂੰ ਦਬਾ ਲਿਆ ਤਾਂ ਗੰਦੀ ਹੋ ਗਈ।
ਹਾਂ, ਫਿਰ ਤੂੰ ਆਹੀ ਪਾ ਲਈ।
ਧੋਂਦੀ ਨਹੀਂ ਮੇਰੇ ਕੱਪੜੇ ਇਹ ਇਹ ਮੇਰੇ ਕੱਪੜੇ ਨਹੀਂ ਧੋਂਦੀ ਹੈਗੀ।
ਕੋਈ ਨਹੀਂ, ਆਹ ਪਾ ਲਈ ਤੂੰ। ਮੈਂ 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 ਤੇ
ਨਾ ਹੋਰ ਤੂੰ ਬਾਹਰੋਂ ਧਵਾਉਣਾ ਕੱਪੜੇ, ਫੇ ਤੂੰ
ਆਹ ਦੇਖ ਲਿਬੜੇ ਪਏ ਨੇ।
ਓਏ ਮੈਂ ਤੈਨੂੰ ਕੱਢ ਕੇ ਦੇ ਦੂੰਗਾ, ਤੂੰ ਆਹ ਪਾ ਲਈ,
ਪਾਉਣਾ ਲਿਬੜੇ ਹੋਏ।
ਹੈਂ?
ਆਹ ਪਾ ਲਈ ਤੂੰ।
ਨਾ ਬਈ, ਮੈਨੂੰ ਨਵੀਂ ਦਵਾ ਕੇ ਲਿਆ।
ਹਾਂ, ਨਵੀਂ ਨਵੀਂ ਲਿਆਵਾਂਗੇ, ਨਵੀਂ ਲਿਆਵਾਂਗੇ ਆਪਾਂ, ਨਵੀਂ ਲਿਆਵਾਂਗੇ।
ਹਾਂ, ਦਵਾ ਦੇ ਇਹਨੂੰ ਕੱਪੜੇ ਨਵੇਂ।
ਆਹ ਦੇਖ ਕੇ ਮੈਂ ਬੋਲੀ ਜਾਂਦੀ ਹੈ।
ਤੈਨੂੰ ਕੀ ਕਹਿੰਦਾ ਜੇ ਜਵਾਕ ਨੂੰ ਲਿਆਵਾਂਗੇ, ਤੂੰ ਆਪ
ਹੂੰ
ਲਿਆ ਦੇ
ਲਿਆ ਦਬਾ ਕੇ।
ਕੱਪੜੇ, ਧੋਤੇ ਹੋਏ ਪਾ ਲਵੇ, ਇੰਨੇ ਪਏ ਨੇ ਆ ਪਾਉਣੀਆਂ ਨਹੀਂ ਆਹੀ ਆ ਸੜੀ ਹੋਈ।
ਹੂੰ ਉਹ ਇੱਕ ਗੱਲ ਹੈ, ਭਾਬੀ ਦੀ ਚੁੰਨੀ ਵੀ ਬਹੁਤ ਸੋਹਣੀ ਹੈ।
ਹਾਂ ਸੋਹਣੀ।
ਹਾਂ, ਹੁਣ ਚੁੰਨੀ ਲੈ ਲੈ।
ਉਹ ਖਾਸਮਾ, ਹੁਣ ਤੂੰ ਐ ਕਰ, ਤੂੰ ਵਗ ਜਾ ਅੰਦਰ, ਕਿਤੇ ਤੇਰੀ ਕੁੜਤੀ ਚੱਕ ਦੇ। ਇਹਦਾ ਭੋਲਾ ਹੈ, ਇਹਦਾ ਕੀ ਗੁੱਸਾ ਕਰਨਾ, ਜਵਾਕ ਹੈ ਤਾਂ। ਹਾਂ ਲੈ, ਪੱਕਾ ਦਵਾ ਲਿਆਉਂਗਾ, ਬਾਹਰ ਨਾ ਜਾਈਂ ਚੰਗਾ।
ਦਵਾ ਲਿਆ ਮੇਰਾ ਟੀ-ਸ਼ਰਟ। ਚੰਗਾ ਫਿਰ, ਨਾ ਜਾਂਦਾ ਨਹੀਂ।
ਹਾਂ, ਬੌਲੇ ਫਿਰਦੇ ਨੇ ਤੇ ਲੈ ਜਾਣਗੇ ਚੱਕ ਕੇ, ਪੂਰੀ ਰਹੀ ਅੰਦਰ।
ਲੈ ਤੂੰ ਵੀ ਬੋਲਾ ਗਈ ਜਾਂਦਾ ਮੈਨੂੰ।
ਓਏ ਓਏ ਓਏ, ਐ ਨਹੀਂ, ਹੋਰ ਫਿਰਦੇ ਨੇ ਉਹ, ਤੈਨੂੰ ਚੱਕ ਕੇ ਲੈ ਜਾਣਗੇ ਬਾਬੇ ਹੁੰਦੇ।
ਚੰਗਾ ਚੰਗਾ ਫਿਰ ਲਾ ਦੇ ਲਾ, ਠੀਕ ਹੈ।
ਹਾਂ, ਨਵੀਂ ਲਿਆਵਾਂਗੇ ਆਪਾਂ, ਆਪਾਂ ਲੈਰੀ ਤੋਂ ਲਿਆਵਾਂਗੇ। ਜਾ ਅੰਦਰ ਜਾ ਮੇਰਾ ਪੁੱਤ।
ਚੰਗਾ ਪਾਉਂਗਾ ਨਾ ਮੈਂ। ਹਾਂ।
ਬਾਲਾ ਭੋਲਾ।
ਪੁੱਤ ਇੱਥੇ ਬੈਠਾਂਗਾ?
ਮੈਂ ਬਾਈ ਕਹੇਗਾ ਦੀ, ਕਹਿੰਦਾ ਤੈਨੂੰ ਨਵੇਂ ਕੱਪੜੇ ਲਾ ਕੇ ਦੂੰਗਾ, ਉਰੀ ਬਹਿ ਜਾ।
ਹਾਂ। ਲੈ ਹੈ ਕਮਲਾ ਪੁੱਤ ਮੇਰਾ, ਇੱਥੇ ਕਿਉਂ ਬੈਠਾ? ਚੱਲ ਨਹਾ ਲਾ, ਉੱਠ ਖੜ।
ਨਾ ਨਾਂਦਾ ਨਹੀਂ, ਮੈਂ ਨਹੀਂ ਨਾਂਦਾ ਗੱਲ ਹੈ, ਨਵੇਂ ਕੱਪੜੇ ਪਾਉਂਗਾ, ਨਹਾਉਣਾ ਕਿਉਂ ਹੈ, ਮੈਂ ਨਹੀਂ।
ਕੋਈ ਨਾ ਪੁੱਤ, ਜਦੋਂ ਨਵੇਂ ਕੱਪੜੇ ਆ ਗਏ ਉਦੋਂ ਨਵੇਂ ਪਾ ਲਈ, ਹੁਣ ਬਦਲ ਲੈ ਇਹਨਾਂ ਨੂੰ।
ਅੰਦਰ ਨਹੀਂ ਜਾਣ ਦਿੰਦੀ ਮੈਨੂੰ, ਕਹਿੰਦੀ ਅੰਦਰ ਨਾ ਆਇਆ ਕਰ, ਇੱਥੇ ਹੀ ਬਹਿ ਜਾ ਕਰ।
ਕਿਉਂ? ਆ ਤੂੰ ਉੱਠ, ਉਹਦੀ ਕੀ ਹਿੰਮਤ ਆ ਰੋਕਣ ਦੀ।
ਨਾ ਮੈਂ ਨਹੀਂ ਜਾਂਦਾ ਬੇਬੇ, ਤੂੰ ਐ ਕਿਉਂ ਕਰਦੀ ਐ ਮੇਰੇ ਨਾਲ?
ਪੁੱਤ ਐਂ ਕਾਹਤੋਂ ਕਰਦਾ ਹੁੰਦਾ, ਮੇਰੇ ਤਾਂ ਆਖੇ ਲੱਗ ਜਾ।
ਨਾ ਮੈਂ ਨਹੀਂ ਲੱਗਦਾ, ਜਦੋਂ ਤੱਕ ਨਾ ਬਾਈ ਟੀ ਸ਼ਰਟ ਲੈ ਕੇ ਨਹੀਂ ਆਉਂਦਾ ਨਵੀਂ, ਮੈਂ ਨਹੀਂ ਅੰਦਰ ਜਾਂਦਾ, ਤੂੰ ਵਗ ਜਾ।
ਜੇ ਉਹ ਦੇਖ ਤੇਰੀ ਪਹਿਲਾਂ ਵਾਲੀਆਂ ਤਿੰਨ ਚਾਰ ਪਈਆਂ ਨਵੀਆਂ ਸਾਲਟਾਂ।
ਮੈਂ ਕਿਉਂ ਪਾਵਾਂ ਉਹ ਨਵੀਂ ਪਾਉਂਗਾ?
ਫਿਰ ਮੇਰਾ ਪੁੱਤ ਨਹੀਂ ਹੈਗਾ?
ਮੈਂ ਨਹੀਂ ਹੈਗਾ, ਵਗ ਜਾ, ਇੱਟ ਮਾਰੂੰਗਾ ਮੈਂ, ਵਗ ਜਾ,
ਲੈ ਪੁੱਤ ਐਂ ਕਿਉਂ ਕਰਦਾਂਗਾ?
ਮੈਨੂੰ ਨਾ ਛੇੜ ਤੂੰ।
ਮੇਰੀ ਗੱਲ ਸੁਣ, ਇੱਧਰ ਚੱਕ ਕੇ ਸੁਣ,
ਮੈਂ ਨਹੀਂ ਝਾਕਦਾ ਹੈਗਾ, ਤੂੰ ਵਗ ਜਾ, ਮੈਂ ਇੱਟ ਮਾਰੂੰਗਾ ਤੇਰੇ ਨਾਲੇ।
ਪੁੱਤ ਬਣ ਕੇ ਗੱਲ ਤਾਂ ਸੁਣ ਲੈ।
ਮੈਂ ਤਾਂ ਬਾਹਰ ਜਾਂਦਾ, ਮੈਂ ਨਹੀਂ ਤੇਰੀ ਗੱਲ ਸੁਣਦਾ, ਦੁਖੀ ਕਰ ਲੈਂਦੀ ਐ ਬੁੜੀ ਜੀ।
ਦੇਖੀ ਮੇਰੀ ਗੱਲ। ਹਾਏ ਵੇ ਰੱਬਾ, ਕੀ ਕਰਾਂ ਇਹਦਾ ਮੈਂ, ਮੇਰੇ ਵੀ ਨਹੀਂ ਆਖੇ ਲੱਗਦਾ ਹੈਗਾ।
ਹਾਂ।
ਦੱਸ ਵੀ ਤੂੰ ਮੇਰੇ ਤਾਂ ਆਖੇ ਲੱਗ ਜਾ। ਓਹੋ ਰੱਬਾ, ਐਦੂ ਤਾਂ ਧੀ ਦੇ ਦਿੰਦਾ, ਵਿਆਹ ਕੇ ਘਰੇ ਤੋਰ ਦਿੰਦੀ।
ਨਹੀਂ, ਇਹ ਮਰ ਜਾਣੇ ਨੂੰ ਕੋਈ ਕੰਮ ਨਹੀਂ
ਕੀ ਹੋ ਗਿਆ? ਕਿਹਨੂੰ ਨੀ ਕੋਈ ਕੰਮ?
ਤੇਰਾ ਇੱਕੋ ਹੀ ਦਿਓਰ ਜਿਹੜਾ।
ਕਿਉਂ, ਕੀ ਹੋ ਗਿਆ?
ਮੈਂ ਘਰੇ ਆਉਣ ਲੱਗੀ ਸੀਗੀ, ਉੱਥੇ ਘੇਰ ਕੇ ਖਲੋ ਗਿਆ। ਇਹ ਭਾਬੀ, ਤੇਰਾ ਵਿਆਹ ਹੋਇਆਗਾ?
ਹਾਏ ਰੱਬਾ,
ਜੇ ਨਹੀਂ ਹੋਇਆ ਕ ਮੇਰੇ ਨਾਲ ਕਰਾ ਲਾ।
ਨਹੀਂ ਤੈਨੂੰ ਵੀ ਇਹੀ ਗੱਲਾਂ ਕਹਿਣ ਲੱਗ ਗਿਆ ਉਹ?
ਹੋਰ ਕੀ, ਤੈਨੂੰ ਵੀ ਕਹਿੰਦਾ ਗਾ।
ਨਹੀਂ ਪੁੱਛਣਾ ਨਹੀਂ, ਮੇਰਾ ਤਾਂ ਜਿਉਣਾ ਦੁੱਭਰ ਕਰ ਰੱਖਿਆ, ਸਵੇਰੇ ਸ਼ਾਮ ਮਗਰ ਮੂਹਰੇ ਐਂ ਕਹਿੰਦਾ ਫਿਰੀ ਜਾਊਗਾ ਮੇਰੇ ਤਾਂ।
ਧੰਨ ਆ ਭੈਣਾ ਜਿਹੜਾ ਤੂੰ ਚੱਲਦੀ ਆ।
ਕੰਨ ਤੇ ਮਾਰਨਾ ਸੀ ਇੱਕ ਜਿਹੇ ਜਿਹੇ ਲੱਛਣ ਕਰਦਾ ਸੀ ਤੇਰੇ ਨਾਲ।
ਫਿਰ ਮੈਂ ਕਿਹਾ ਆਪਦੀ ਮਾਂ ਨੂੰ ਦੱਸੂਗਾ, ਉਹ ਘਰੇ ਭੱਜੀ ਆਊਗੀ ਪਹੁੰਚੇ ਚੁੱਕ ਕੇ ਸਾਡੇ।
ਫਿਰ ਹੁਣ ਇਹੋ ਜਿਹੀਆਂ ਗੱਲਾਂ ਥੋੜੀ ਸੁਣੀਆਂ ਜਾਂਦੀਆਂ ਨੇ। ਪਹਿਲਾਂ ਤਾਂ ਘਰੇ ਕਹਿੰਦਾ ਸੀ, ਲੈ ਹੁਣ ਤੈਨੂੰ ਵੀ ਕਹਿਣ ਲੱਗ ਗਿਆ ਨੇ, ਤਾਂ ਬੇਇੱਜ਼ਤੀ ਕਰਵਾ ਰੱਖੀ ਆ ਸਾਡੀ ਵੀ।
ਜੇ ਅੱਜ ਮੈਨੂੰ ਕਹਿ ਸਕਦਾ, ਕੱਲ ਨੂੰ ਕਿਸੇ ਹੋਰ ਨੂੰ ਵੀ ਰੋਕ ਸਕਦਾ ਉਹ ਤਾਂ।
ਉਹੀ ਤਾਂ ਗੱਲ ਆ, ਪਹਿਲਾਂ ਮੈਨੂੰ ਨਹੀਂ ਕਹਿਣ ਹਟਿਆ, ਹੁਣ ਤੇਰੇ ਮਗਰ ਪੈ ਗਿਆ। ਦੱਸ ਇਹਦਾ ਕੀ ਕਰਾਂ ਮੈਂ?
ਤੇਰੇ ਬੰਦੇ ਦਾ ਸਿਰ ਪੜਵਾਊਗਾ ਲੜਾਈਆਂ ਲੈ ਲੈ ਕੇ।
ਮੇਰਾ ਬੰਦਾ ਕਿਹੜਾ ਸੁਣਦਾਗਾ, ਇਹਨੂੰ ਵੀ ਉਹਦੀ ਪਤਾ ਲੱਗੂਗਾ ਜਦੋਂ ਲਾਂਭੇ ਆਉਣ ਲੱਗ ਗਏ।
ਸਹੀ ਗੱਲ ਆ।
ਚੱਲ ਤੂੰ ਇਹਦੀਆਂ ਗੱਲਾਂ ਛੱਡ, ਤੇਰਾ ਕਿਵੇਂ ਆਉਣਾ ਹੋਇਆ?
ਮੈਂ ਤਾਂ ਟੱਪਦੀ ਪਈ ਸੀ ਇੱਧਰ ਦੀ ਤੁਹਾਡੇ ਬਾਰ-ਬਾਰ ਦੀ।
ਇੱਕ ਨਾ ਇਹਦੇ ਕਰਕੇ ਤਾਂ ਨਾ ਆਉਣਾ ਜਾਣਾ ਵੀ ਘਟਾ ਰੱਖਿਆ ਸਾਰਿਆਂ ਨੇ। ਤੂੰ ਵੀ ਕਿੰਨੇ ਟਾਈਮ ਬਾਅਦ ਗੇੜਾ ਮਾਰਿਆਗਾ।
ਫਿਰ ਤੂੰ ਕਿਹੜਾ ਆ ਜਾਨੀ, ਤੂੰ ਹੀ ਆ ਜਾਇਆ ਕਰ।
ਮੈਂ ਕਿਹਾ ਮੇਰੇ ਮਗਰ ਹੀ ਤੁਰ ਪੈਂਦਾਗਾ, ਜੇ ਦੁਕਾਨ ਤੇ ਵੀ ਜਾਣਾ ਹੋਵੇ ਨਾ ਤਾਂ ਵੀ ਇਹ ਪੂੰਛ ਬਣ ਜੂ ਮੇਰੀ।
ਓਲੇ ਜਿਹੇ ਹੋ ਕੇ ਆ ਜਾ ਕਰ ਚੋਰੀ ਜੀ।
ਉਹਦੀ ਨਾ ਨਿਗਾਹ ਮੇਰੇ ਤੇ ਹੁੰਦੀ ਆ। ਤੈਨੂੰ ਕੱਲ ਦੀ ਗੱਲ ਦੱਸਾਂ, ਮੈਂ ਨਹਾਉਣ ਵੜਦੀ ਸੀ ਤਾਂ ਵੀ ਗੇਟ ਮੂਹਰੇ ਆ ਕੇ ਖੜ ਗਿਆ। ਇਹੋ ਜਿਹੀਆਂ ਕਰਤੂਤਾਂ ਕਰਦਾ ਏ। ਜੇ ਮੇਰੀ ਸੱਸ ਨੂੰ ਦੱਸਾਂ ਜਾਂ ਇਹਨੂੰ ਦੱਸਾਂ, ਇਹ ਕਹਿੰਦੇ ਨੇ ਕਿ ਨਿਆਣਾ ਗਾ। ਨਾ ਇਹ ਨਿਆਣੇ ਵਾਲੀਆਂ ਗੱਲਾਂ ਨੇਗੀਆਂ।
ਹੱਦ ਆ, ਸਮਝਾਉਣਾ ਤਾਂ ਉਹਨੂੰ ਕੀ ਆ।
ਇਹ ਤਾਂ ਸ਼ੈਹਾਂ ਦਿੰਦੇ ਨੇ ਉਹਨੂੰ ਅੱਗੇ ਜਵਾਕ ਆਗਾ। ਨਾ ਜਵਾਕ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਨੇ?
ਚੱਲ ਮੰਨਿਆ ਜਵਾਕ ਹੀ ਸਹੀ, ਜਵਾਕ ਨੂੰ ਮੱਤ ਤਾਂ ਹੀ ਆਉਂਦੀ ਜੇ ਦਈਏ ਤਾਂ।
ਨਾਲੇ ਜਵਾਕ ਨੂੰ ਫਿਰ ਵਿਆਹ ਕਰਾਉਣ ਦਾ ਕਿਵੇਂ ਪਤਾ? ਕਦੇ ਮੈਨੂੰ ਲੈ ਹੁਣ ਤੈਨੂੰ ਕਹਿਣ ਲੱਗ ਗਿਆ।
ਆਹ ਸਿੱਧਾ ਵਿਆਹ ਤੇ ਪਹੁੰਚ ਗਿਆ, ਵਿਆਹ ਦਾ ਤਾਂ ਕੀ ਪਤਾ ਹੋਊਗਾ ਉਹਨੂੰ।
ਮੇਰੀ ਸੱਸ ਤਾਂ ਐ ਕਹਿੰਦੀ ਆ ਕਿ ਭੋਲਾ ਗਾ। ਨਾ ਇਹ ਭੋਲਿਆਂ ਵਾਲੀਆਂ ਹਰਕਤਾਂ ਨੇਗੀਆਂ ਜੇ ਕੋਈ ਪੁੱਛੇ ਇਹਨਾਂ ਤੋਂ।
ਲੱਛਣ ਤਾਂ ਭੋਲਿਆਂ ਵਾਲੇ ਹੈ ਨਹੀਂਗੇ।
ਨਹੀਂ ਹੋਰ ਭੈਣੇ, ਅੱਕੀ ਪਈ ਆ ਮੈਂ ਤਾਂ। ਨਾ ਤਾਂ ਮੇਰੀ ਕੋਈ ਇਹਨਾਂ 'ਚੋਂ ਸੁਣਦਾ ਗਾ, ਨਾ ਗੱਲ ਤੇ ਗੌਰ ਕਰਦੇ ਨੇ। ਪਤਾ ਨਹੀਂ ਹੁਣ ਕੀ ਬਣੂਗਾ।
ਤੂੰ ਆਪਦੇ ਪੇਕੇ ਦੱਸਦੇ ਹਾਂ।
ਉਹਨਾਂ ਨੂੰ ਕੀ ਦੱਸਾਂ, ਉਹ ਕਹਿ ਦਿੰਦੇ ਨੇ ਇਹਨਾਂ ਨਾਲ ਗੱਲ ਕਰ, ਇਹ ਕਹਿ ਦਿੰਦੇ ਨੇ ਕਿ ਭੋਲੀਆਂ ਹਰਕਤਾਂ ਕਰਦਾ ਗਾ, ਵੀ ਇਹ ਰੋਟੀਆਂ ਲਾਉਣ ਦੀ ਮਾਰੀ ਐਂ ਕਰਦੀ, ਅੱਡ ਹੋਣਾ ਇਹਨੇ। ਇਹੋ ਜਿਹੀਆਂ ਗੱਲਾਂ ਸੁਣ ਕੇ ਮੈਂ ਚੁੱਪੇ ਕਰ ਜਾਂਦੀ ਹਾਂ ਵੀ ਰਹਿਣੀ ਦੇ।
ਤੇਰਾ ਵੀ ਔਖਾ।
ਚੱਲ ਤੂੰ ਛੱਡ ਇਹਦੀਆਂ ਗੱਲਾਂ, ਤੂੰ ਬਹਿ, ਮੈਂ ਚਾਹ ਲਿਆਉਣੀ ਆ ਤੇਰੇ ਵਾਸਤੇ।
ਨਾ ਬਸ, ਚਾਹ ਤਾਂ ਮੈਂ ਪੀ ਕੇ ਆਈ ਸੀ। ਚੰਗਾ ਮੈਂ ਚੱਲਦੀ, ਮੈਂ ਤਾਂ ਅੱਗੇ ਵੀ ਜਾਣਾ ਸੀ ਕੰਮ।
ਪੀ ਲੈ ਥੋੜੀ ਥੋੜੀ।
ਨਾ ਨਾ, ਫੇਰ ਕਦੇ ਆਉਂਗੀ, ਤੂੰ ਆ ਜੀ। ਹਾਂ।
ਚੱਲ ਦੇਖਦੇ ਆ, ਮਾਰੂੰਗੀ ਗੇੜਾ ਜੇ ਲੱਗਿਆ ਟਾਈਮ ਮੈਨੂੰ।
ਚੱਲ ਠੀਕ ਹੈ।
ਚੰਗਾ। ਲੈ ਦੇਖ ਲੈ, ਉਹੀ ਗੱਲ ਹੋਈ ਨਾ ਜਿਹਦਾ ਡਰ ਸੀਗਾ। ਕਿਹਾ ਸੀ ਮੈਂ ਮੰਮੀ ਨੂੰ ਕਿ ਘਰੇ ਹਰਕਤਾਂ ਕਰਦਾ, ਕੱਲ ਨੂੰ ਬਾਹਰ ਵੀ ਕਰੂਗਾ, ਪਰ ਇਹ ਮੇਰੀਆਂ ਕਾਹਨੂੰ ਸੁਣਦੇ ਨੇ।
ਰੱਬਾ, ਜੇ ਦੇਣਾ ਹੀ ਸੀ ਜਵਾਕ ਚੱਜ ਦਾ ਦੇ ਦਿੰਦਾ। ਕੀ ਕਰੂੰ ਮੈਂ ਇਹਦਾ ਭੋਲੇ ਦਾ, ਸਾਰੀ ਉਮਰ ਆਈ ਲੰਘ ਜਾਣੀ ਹੈ ਜਵਾਕ ਦੀ। ਇੱਕ ਆਹ ਗਲੇ ਘਰ ਦੀ ਆ ਗਈ, ਸਾਰਾ ਦਿਨ ਦੂਸਣ ਦੂਸਣ ਲਾਉਂਦੀ ਰਹੂ ਮੇਰੇ ਪੁੱਤ ਤੇ।
ਕਿਹੜੀ ਵਿਪਤਾ ਚ ਪੈ ਰਹੀ ਆ ਮਾਸੀ?
ਨੀ ਪੁੱਤ, ਕਿਸੇ ਵਿਪਤਾ ਚ ਨਹੀਂ। ਹੋਰ ਤੂੰ ਦੱਸ ਕਿਵੇਂ ਆਉਣ ਹੋਇਆ?
ਵਧੀਆ, ਤੂੰ ਸੁਣਾ।
ਬਸ ਠੀਕ ਆ ਪੁੱਤ, ਜਿਹੜਾ ਟਾਈਮ ਪਾਸ ਹੋਈ ਜਾਂਦਾ ਗਾ।
ਹੋਰ ਚਾਹ ਦੀ ਘੁੱਟ ਬਣਾ ਕੇ ਲਿਆਵਾਂ?
ਨਾ ਨਾ, ਕੁਛ ਨਹੀਂ, ਮੈਂ ਤੇਰੇ ਲਈ ਕੰਮ ਆਈ ਸੀ।
ਅੱਛਾ, ਮੈਂ ਵੀ ਆਖਿਆ ਕੀੜੀ ਦੇ ਘਰ ਨਾਰਾਇਣ ਕਿਵੇਂ ਆ ਗਿਆ।
ਓਹੋ, ਹੋਰ ਹੀ ਗੱਲਾਂ ਲੈ ਕੇ ਬਹਿੰਦੀ ਆ। ਮੈਂ ਤੈਨੂੰ ਐ ਕਹਿਣੀ ਆ ਮਾਸੀ, ਮੈਂ ਕਿਹਾ ਮੈਂ ਤੇਰੇ ਮੁੰਡੇ ਦਾ ਸਾਕ ਕਰਾਵਾਂ।
ਹਾਂ ਪੁੱਤ। ਮੁੰਡੇ ਨੂੰ ਸਾਕ ਕਰਾਂ? ਮੇਰਾ ਪੁੱਤ ਤਾਂ ਵਿਆਹਿਆ ਹੋਇਆ ਹੈਗਾ।
ਉਹਨੂੰ ਦੂਜੇ ਨੂੰ।
ਓਹੋ, ਨੀ ਧੀਏ ਕਾਹਤੋਂ ਮਜ਼ਾਕ ਕਰਦੀ ਆ ਭਲਾ?
ਕਿਉਂ, ਮਜ਼ਾਕ ਕਾਹਦਾ?
ਨੀ ਪੁੱਤ, ਉਹਨੂੰ ਕੌਣ ਕੁੜੀ ਦਊ ਮੇਰੇ ਜਵਾਕ ਨੂੰ? ਉਹਦਾ ਭੋਲਾ ਪੰਛੀ ਆ ਵਿਚਾਰਾ।
ਐਵੇਂ ਗੱਲਾਂ ਮਾਰੀ ਜਾਂਦੀ ਆ ਮਾਸੀ, ਨਾਲੇ ਤੈਨੂੰ ਪਤਾ ਹੀ ਆ, ਆ ਤੇਰੀ ਵੱਡੀ ਨੂੰ ਤਾਂ ਭੋਰਾ ਕੰਮ ਦੀ ਨਹੀਂ ਹੈਗੀ, ਉਹਨੂੰ ਰੋਟੀ ਕੌਣ ਦਊ ਭਲਾ?
ਤੁਸੀਂ ਤਾਂ ਪੁੱਤ ਗੁਆਂਢ 'ਚ ਰਹਿੰਦੇ ਹੋ, ਸਾਰਾ ਪਤਾ ਹੁਣ ਤੁਹਾਨੂੰ ਤਾਂ। ਸਾਰਾ ਦਿਨ ਮੇਰੇ ਪੁੱਤ ਨੂੰ ਨਾ ਟਿੰਡੀ ਵਾਲੇ ਬੀਜ ਤੇ ਚਾੜੀ ਰੱਖਦੀ ਹੈਗੀ।
ਸਾਨੂੰ ਸਾਰੇ ਹੀ ਪਤਾ, ਤਾਂ ਹੀ ਤਾਂ ਮੈਂ ਤੇਰੇ ਕੋਲ ਆਈ ਆਂਗੀ। ਮੈਂ ਕਿਹਾ ਚੱਲ ਮੈਂ ਜਾ ਕੇ ਆਉਣੀ ਆ ਮਾਸੀ ਕੋਲ, ਮੈਨੂੰ ਵੀ ਕਿਸੇ ਨੇ ਦੱਸ ਪਾਈ ਸੀ। ਫਿਰ ਮੈਂ ਕਿਹਾ ਚੱਲ ਮੈਂ ਤੇਰੇ ਲਵੇ ਜਾ ਕੇ ਆਉਣੀ ਆ ਵੀ ਮੈਂ ਰਿਸ਼ਤਾ ਕਰਾਵਾਂ ਮੁੰਡੇ ਨੂੰ।
ਨਾ ਪੁੱਤ, ਕੁੜੀ ਕੀ ਕਰਦੀ ਹੈਗੀ?
ਸਾਰਾ ਕੰਮ ਜਾਣਦੀ ਆ ਘਰ ਦਾ, ਬਾਹਲੀ ਭੋਲੀ ਕੁੜੀ ਆ, ਕੱਪੜਾ ਲੀੜਾ ਘਰੇ ਸਿਉਈ ਜਾਊਗੀ, ਥੋੜੀ ਵੱਡੀ ਨਾਲੋਂ ਤਾਂ ਕਿਤੇ ਠੀਕ ਆ।
ਭੋਲੀ ਕਿਤੇ ਪੁੱਤ ਮੇਰੇ ਵ- ਪੁੱਤ ਵਰਗੀ ਤਾਂ ਨਹੀਂ ਭੋਲੀ?
ਮੈਂ ਕਿਹਾ ਜਮਾਂ ਹੀ ਪੂਰਾ ਖਿਆਲ ਰੱਖੂ ਤੁਹਾਡਾ।
ਊਂ ਕੰਮ ਧੰਦਾ ਤਾਂ ਸਾਰਾ ਜਾਣਦੀ ਆ।
ਸਾਰਾ ਜਾਣਦੀ ਆ। ਮੈਂ ਕਿਹਾ ਜੇ ਤੂੰ ਕਹੇ ਤਾਂ ਮੈਂ ਗੱਲ ਅੱਗੇ ਤੋਰ ਲੂੰਗੀ।
ਚੱਲ ਕੋਈ ਨਾ ਪੁੱਤ, ਮੈਂ ਤੈਨੂੰ ਨਾ ਸੋਚ ਕੇ ਦੱਸੂੰਗੀ। ਹੈਂ, ਇੱਕੇ ਲਖਤ ਦਾ ਫੈਸਲਾ ਲੈਣਾ ਵੀ ਔਖਾ ਗਾ।
ਹੂੰ।
ਬਾਕੀ ਮੈਂ ਮੇਰੇ ਮੁੰਡੇ ਨੂੰ ਪੁੱਛੂੰ ਪੁੱਤ, ਜਿਹਨੇ ਵਿਆਹ ਕਰਾਉਣਾ ਗਾ।
ਤੂੰ ਮਾਸੀ ਗੱਲ ਕਰ ਲਈ, ਫਿਰ ਮੈਂ ਤੇਰੇ ਲਈ ਗੇੜਾ ਮਾਰੂੰਗੀ ਕੱਲ ਪਰਸੋਂ ਨੂੰ, ਤੂੰ ਮੈਨੂੰ ਦੱਸ ਦੀ।
ਠੀਕ ਆ ਪੁੱਤ।
ਠੀਕ ਆ ਨਾ? ਬਾਕੀ ਤੂੰ ਐਵੇਂ ਨਾ ਟੈਨਸ਼ਨ ਲਿਆ ਕਰ।
ਹਾਂ ਠੀਕ ਆ। ਟੈਨਸ਼ਨ ਤਾਂ ਕਾਹਦੀ ਆ। ਤੇ ਹੋਰ ਦੱਸ, ਮੇਰੇ ਪੋਤੇ ਪੋਤੀਆਂ ਕਿਵੇਂ ਨੇ?
ਵਧੀਆ ਨੇ ਸਾਰੇ, ਸਕੂਲ ਭੇਜਿਆ ਮਸਾਂ ਕੁੱਟ ਕੇ ਜੀ ਕਾ ਲੈਂਦੇ ਨੇ।
ਨੀ ਪੁੱਤ ਨਾ ਕੁੱਟਿਆ ਨਾ ਕਰ, ਜਵਾਕ ਤਾਂ ਕਹਿੰਦੇ ਹੁੰਦੇ ਆ, ਪਿਆਰ ਨਾਲ ਹੀ ਲੋਟ ਆਉਂਦੇ ਆ, ਕੁੱਟ ਨਾਲ ਤਾਂ ਵਿਗੜ ਜਾਂਦੇ ਆ।
ਹੋਰ ਕਾਹਨੂੰ ਮਾਸੀ, ਘਰ ਦੇ ਕੰਮ ਇੰਨੇ ਹੋ ਜਾਂਦੇ ਨੇ, ਫਿਰ ਉੱਤੋਂ ਜਵਾਕਾਂ ਨੂੰ ਸਕੂਲ ਤੋਰਨਾ, ਇੱਕ ਉੱਤੋਂ ਦੀ ਤੈਨੂੰ ਪਤਾ ਬਸ ਪੁੱਛਣਾ, ਪਤਾ ਹੀ ਆ ਤੈਨੂੰ ਘਰਾਂ ਦਾ ਹਾਲ।
ਉਹ ਤਾਂ ਠੀਕ ਆ। ਭਲਾ ਤੇਰੀ ਸੱਸ ਆ ਗਈ ਹਜ਼ੂਰ ਸਾਹਿਬ ਤੋਂ?
ਆ ਗਈ ਮਾਸੀ, ਤੈਨੂੰ ਪਤਾ ਹੀ ਆ ਪੈਰ 'ਚ ਭੌਰੀ ਆ ਨਾ ਜਿਹੜੀ, ਕਾਹਨੂੰ ਖੜਦੀ ਆ, ਕਦੇ ਕਿੱਧਰ ਮੂੰਹ ਚੱਕ ਲੈਂਦੀ ਆ, ਕਦੇ ਕਿੱਧਰ ਮੂੰਹ ਚੱਕ ਲੈਂਦੀ ਆ। ਨਾਲੇ ਪਤਾ ਵੀ ਮੈਂ ਬਿਮਾਰ ਰਹਿਣੀ ਆ, ਸਾਰਾ ਘਰ ਲਾਤਾ ਅਸੀਂ ਨੇ, ਤਾਂ ਵੀ ਨਹੀਂ ਖੜਦੀ।
ਨੀ ਨਾ ਨੀ ਪੁੱਤ, ਐ ਨੀ ਬੋਲੀਦਾ। ਉਹ ਕਿਹੜਾ ਮਾੜੇ ਥਾਂ ਗਈ ਸੀ, ਚੰਗੇ ਥਾਂ ਹੀ ਗਈ ਸੀ।
ਓਹੋ ਮਾਸੀ, ਮੇਰਾ ਕਿਹੜਾ ਜੀ ਕਰਦਾ ਏ ਬੋਲਣ ਨੂੰ, ਤੈਨੂੰ ਪਤਾ ਹੀ ਆ ਵੀ ਕਿੰਨੀ ਬਿਮਾਰ ਰਹਿੰਦੀ ਹੈਗੀ, ਫੇਰ ਵੀ ਅਸੀਂ ਕਿਹਾ ਵੀ ਭਾਈ ਨਾ ਜਾ, ਹਟਦੀ ਨਹੀਂ, ਕਹਿੰਦੀ ਮੈਂ ਤਾਂ ਜਾਊਂਗੀ।
ਚੱਲ ਕੋਈ ਨਾ ਪੁੱਤ, ਫੇਰ ਕੀ ਹੋ ਗਿਆ, ਵਧੀਆ ਯਾਤਰਾ ਕਰੀ, ਕੀ ਪਤਾ ਕਦੋਂ ਮਰ ਜਾਣਾਗਾ।
ਉਹ ਤਾਂ ਹੈ ਮਾਸੀ।
ਹਾਂ ਲੈ ਬੈਠ ਮਿਰਤੀ, ਮੈਂ ਘੁੱਟ ਚਾਹ ਦੀ ਬਣਾ ਕੇ ਲਿਆਉਣੀ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ ਮਾਸੀ, ਮੈਂ ਚੱਲਦੀ ਆਂਗੀ, ਜਵਾਕ ਆਉਣ ਵਾਲੇ ਨੇ ਸਕੂਲੋਂ।
ਚੱਲ ਠੀਕ ਆ ਪੁੱਤ, ਕੋਈ ਨਾ ਫਿਰ ਮੈਂ ਪੁ- ਦੱਸੂ ਤੈਨੂੰ ਪੁੱਛ ਕੇ ਮੁੰਡੇ ਨੂੰ।
ਹੋਰ ਹਾਂ, ਮੈਨੂੰ ਦੱਸ ਦੀ, ਠੀਕ ਆ?
ਠੀਕ ਆ, ਠੀਕ ਆ।
ਚੰਗਾ ਮਾਸੀ।
ਖਾਉਣੀ ਮੰਨੂਗਾ, ਖਾਉਣੀ ਨਾ ਮੰਨੂਗਾ, ਚੱਲ ਕੇਰਾਂ ਗੱਲ ਕਰਕੇ ਦੇਖ ਲੂੰਗੀ, ਜੇ ਮੰਨ ਗਿਆ ਤੇ ਹੋਰ ਮੈਨੂੰ ਕੀ ਚਾਹੀਦਾ। ਸਿਆਣੇ ਕਹਿੰਦੇ ਹੁੰਦੇ ਆ ਵੀ ਅੰਨਾ ਕੀ ਭਾਲੇ ਦੋ ਅੱਖਾਂ, ਹੋਰ ਦੱਸ ਮੈਨੂੰ ਕੀ ਚਾਹੀਦਾ ਜੇ ਮੇਰਾ ਪੁੱਤ ਵਿਆਹਿਆ ਜਾਊਗਾ। ਨਾਲੇ ਇਹਦੀ ਸੁਰਤ ਟਿਕਾਣੇ ਆ ਜਾਊਗੀ ਜਿਹੜੀ ਚਾਂਬਲੀ ਫਿਰਦੀ ਆ, ਫੇਰ ਚੱਲੂਗੀ ਐ ਪਾਣੀ ਵਾਂਗੂ।
ਹਾਏ, ਭਾਬੀ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਐ।
ਹਾਏ ਰੱਬਾ,
ਉਹ ਕੀ ਹੋ ਗਿਆ?
ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਉਹੀ ਗੱਲ ਹੋ ਗਈ ਜਿਹਦਾ ਡਰ ਸੀਗਾ।
ਉਹ ਕੀ ਹੋ ਗਿਆ?
ਆ ਆਪਣੇ ਵਾਲਾ ਬੋਲਾ ਜਾਣਾ ਨਵੇਂ ਕੱਪੜੇ ਪਾਈ ਫਿਰਦਾ ਸੀ ਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹੂੰ। ਉਹ ਤੇਰੇ ਨਾਲ ਤਾਂ ਮੈਂ ਸੋਇਆ ਪਿਆ ਯਾਰ।
ਨਾ ਹੋਰ ਕੀ ਮੈਂ ਝੂਠ ਬੋਲਦੀ ਆ?
ਓਏ ਉਵੇਂ ਕੋਈ ਸੁਪਨਾ ਦੇਖ ਲਿਆ ਹੋਣਾ, ਉਵੇਂ ਨਾਲ ਘਬਰ। ਆਪਾਂ ਤਾਂ ਉਰੇ ਸੋਏ ਪਏ ਆਂ, ਕੁੰਡਾ ਅੰਦਰੋਂ ਬੰਦ ਹੈ। ਕੌਣ ਆ ਕੇ ਦੱਸ? ਉਹ ਦੇਖ ਕੁੰਡੀ ਦੇਖ, ਉਹ ਕਿਵੇਂ ਬੰਦ ਹੋਣਾ? ਕਿੱਥੇ ਉਰੇ?
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਘਰੇ ਜਾਣਾ ਆਪਣੇ।
ਕੋਈ ਨਾ ਵਗ ਜੀ, ਹੁਣ ਰਾਤ ਉਰੀ, ਅੱਧੀ ਰਾਤ ਉਰੀ, ਉਰੇ ਦਿਖਿਆ ਮੈਨੂੰ ਕਿੱਥੇ ਹੈ। ਉਵੇਂ ਮਾਈਂਡ ਨੂੰ ਖਰਾਬ ਕਰੀ ਜਾਊਗੀ। ਪੈ ਜਾ।
ਤੂੰ ਮੇਰੀ ਗੱਲ ਕਦੇ ਮੰਨ ਵੀ ਲਿਆ ਕਰ।
ਚੰਗਾ, ਉਵੇਂ ਨਾ ਟੈਨਸ਼ਨ ਨਾ ਲੈ, ਪੈ ਪੈ ਹੁਣ। ਉਵੇਂ ਬੌਲੀ ਹੋਰੇ ਗੱਲਾਂ ਕਰੀ ਜਾਊਗੀ। ਪਾਣੀ ਪੀਣਾ ਜੇ ਦੱਸ, ਲਿਆ ਦਿੰਨਾ।
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ।
ਲੈ ਪੈ ਜਾ ਫਿਰ। ਇਹਨੂੰ ਬੋਲ, ਉਰੇ ਕੁੰਡੀ ਲੱਗੀ ਪਈ ਆ, ਉਰੇ ਦੱਸ ਕੌਣ ਆ ਗਿਆ?
ਹੋਰ ਹੀ ਦਿਨ ਜੇ ਹੋਏ ਪਏ ਨੇ ਕਿਤੇ ਜੀ।
ਲੈ ਮੰਮੀ ਚਾਹ ਪੀ ਲਓ। ਨਾ ਮੰਮੀ, ਆਪਦੇ ਮੁੰਡੇ ਨੂੰ ਸਮਝਾ ਲਓ ਤੁਸੀਂ।
ਓਹੋ, ਪੈਂਦੀ ਵੀ ਮੁੰਡੇ ਨੂੰ ਸਮਝਾ ਲਓ, ਉੱਠਦੀ ਵੀ ਮੁੰਡੇ ਨੂੰ ਸਮਝਾ ਲਓ, ਕਿਉਂ ਇੰਨੀ ਉਹਦੇ ਮਗਰ ਪਈ ਆ ਤੂੰ?
ਰਾਤ ਨਾ ਨਵੇਂ ਕੱਪੜੇ ਪਾ ਕੇ ਨਾ ਐਨ ਜੱਚ ਕੇ ਮੇਰੇ ਕਮਰੇ 'ਚ ਵੜ ਗਿਆ, ਹਲੇ ਵੀ ਹਰਕਤਾਂ ਕਰਨੋਂ ਨਹੀਂ ਹਟਦਾ ਉਹ।
ਤੇਰੇ ਕਮਰੇ ਚੋਂ ਭਲਾ ਕੀ ਕਰਨ ਵਗ ਗਿਆ ਨਵੇਂ ਕੱਪੜੇ ਪਾ ਕੇ? ਉਹਦਾ ਦਿਨੇ ਨਹੀਂ ਪਾਉਂਦਾ, ਰਾਤ ਨੂੰ ਨਵੇਂ ਕੱਪੜੇ ਪਾਊ? ਹੈ
ਕੀ ਪਤਾ ਕੀ ਭਾਲਦਾ ਫਿਰਦਾ ਹੈਗਾ, ਐ ਜਚਿਆ ਫਿਰਦਾ ਸੀਗਾ ਜਿਵੇਂ ਪ੍ਰਾਹੁਣਾ ਹੁੰਦਾ ਹੈਗਾ।
ਸਾਰੀ ਗੱਲ ਸੁਣ ਲੈ ਮੇਰੀ, ਮੈਨੂੰ ਤਾਂ ਐ ਲੱਗਦਾ ਵੀ ਤੂੰ ਉਹਨਾਂ ਚਿਰ ਪੈਂਡਾ ਨਹੀਂ ਛੱਡਦੀ ਜਿੰਨਾ ਚਿਰ ਮੇਰੇ ਪੁੱਤ ਦੀ ਜਾਨ ਨਹੀਂ ਲੈਂਦੀ।
ਨਾ ਮੈਂ ਉਹਦੀ ਜਾਨ ਲੈ ਕੇ ਕਰਨਾ ਕੀ ਆ ਮਾਤਾ, ਤੁਸੀਂ ਕਿਉਂ ਨਹੀਂ ਮੇਰੀ ਗੱਲ ਮੰਨਦੇ? ਕੋਈ ਇੱਕ ਤਾਂ ਸੁਣ ਲਓ।
ਤੂੰ ਤਾਂ ਉਹਦੇ ਮਗਰ ਨਾ ਹੱਥ ਧੋ ਕੇ ਪਈ ਪਈ ਆਂਗੀ, ਕਦੇ ਤਾਂ ਬਖਸ਼ ਦਿਆ ਕਰ ਜਵਾਕ ਨੂੰ।
ਮੰਮੀ ਮੈਨੂੰ ਕਿਹੜਾ ਸਾਰਾ ਦਿਨ ਘਰ 'ਚ ਕਲੇਸ਼ ਚੰਗਾ ਲੱਗਦਾ, ਪਰ ਜੇ ਮੈਨੂੰ ਕੁਛ ਦਿਖ ਰਿਹਾ ਤਾਂ ਹੀ ਕਹਿ ਰਹੀ ਹਾਂ ਤੁਹਾਨੂੰ ਸਾਰੀਆਂ ਗੱਲਾਂ ਇਹ ਮੈਂ।
ਤੈਨੂੰ ਤਾਂ ਕੁਛ ਨਹੀਂ ਦੀਂਦਾ, ਤੈਨੂੰ ਤਾਂ ਇੱਕ ਆਹ ਦੀਂਦਾ ਵੀ ਉਹਨੂੰ ਕਿਹੜੇ ਵੇਲੇ ਘਰੋਂ ਕੱਢਦਾ ਮੈਂ, ਪਰ ਜਿਹੜੀਆਂ ਲੱਛਣਾਂ ਤੇ ਤੂੰ ਆ ਨਾ, ਇਹ ਤੇਰੇ ਪੂਰਾ ਨਹੀਂ ਹੋਣ ਦਿੰਦੀ ਮੈਂ।
ਹਾਏ ਓ ਮੇਰੇ ਰੱਬਾ, ਕੋਈ ਵੀ ਨਹੀਂ ਸੁਣਦਾ ਮੇਰੀ। ਇਹਨੂੰ ਕਹਿੰਦੀ ਆ ਇਹ ਨਹੀਂ ਸੁਣਦਾ, ਤੁਸੀਂ ਹੋ ਤੁਸੀਂ ਮੈਨੂੰ ਪੁੱਠੇ ਪਈ ਜਾਂਦੇ ਹੋ, ਮੈਂ ਕਰਾਂ ਤਾਂ ਕੀ ਕਰਾਂ?
ਮੇਰਾ ਪੁੱਤ ਤਾਂ ਤੈਨੂੰ ਉਹੀ ਚੁੱਭਦਾ ਗਾ, ਤੈਨੂੰ ਮੈਂ ਦੱਸਾਂ ਬੁਰਾ ਲੱਗਦਾ ਤੈਨੂੰ, ਆਏ ਆ ਵੀ ਘਰੋਂ ਕੱਢ ਦੇਣਾ ਉਹਨੂੰ।
ਮੈਂ ਹੀ ਵਗ ਜਾਂਦੀ ਹਾਂ ਮਾਤਾ ਇੱਥੋਂ, ਤੁਸੀਂ ਸਾਂਭ ਲਿਓ ਆਪਦੇ ਪੁੱਤ ਨੂੰ।
ਹਾਏ ਬੇ ਰੱਬਾ, ਖੋਟੀ ਕਿਸਮਤ ਮੇਰੀ, ਉਦੋਂ ਖੋਟੀ ਉਹਦੀ ਜਵਾਕ ਦੀ, ਜਿਹੜੀ ਸਾਰਾ ਦਿਨ ਉਹਦੇ ਹੱਥ ਧੋ ਕੇ ਮਗਰ ਪਈ ਰਹਿੰਦੀ ਹੈਗੀ। ਬੜਾ ਔਖਾ ਕ- ਕਰਿਆ ਇਹਨੇ।